ਜ਼ਿੰਦਗੀ ਦੇ ਵਿੱਚ ਯਾਰ, ਦੋਸਤ, ਮਿੱਤਰ, ਫਰੈਂਡਸ ਬਹੁਤ ਜ਼ਰੂਰੀ ਹੁੰਦੇ ਨੇ ਨਾ। ਕਹਿੰਦੇ ਨੇ ਕਿ ਵਧੀਆ ਫਰੈਂਡਸ ਬਣਾਓ, ਉੱਦਾਂ ਦੇ ਫਰੈਂਡਸ ਬਣਾਓ ਜਿਹੜੇ ਪੋਜ਼ੀਟਿਵ ਵਾਈਬਸ ਲੈ ਕੇ ਆਉਣ, ਲਾਈਫ ਦੇ ਵਿੱਚ ਖੁਸ਼ੀ ਲੈ ਕੇ ਆਉਣ। ਜਦੋਂ ਉਹਨਾਂ ਨਾਲ ਹੋਈਏ ਬੜਾ ਵਧੀਆ ਫੀਲ ਕਰੇ ਤੇ ਈਵਨ ਜਦੋਂ ਉਹਨਾਂ ਤੋਂ ਉਹਨਾਂ ਨਾਲ ਮਿਲ ਕੇ ਉਹਨਾਂ ਤੋਂ ਪਾਸੇ ਹੋਈਏ ਤਾਂ ਵੀ ਵਧੀਆ ਫੀਲਿੰਗ ਆਵੇ। ਨਾ ਕਿ ਉਹ ਮਿੱਤਰ ਬਣਾਈਏ ਜਿਹੜੇ ਹਮੇਸ਼ਾ ਨੈਗੇਟਿਵ ਗੱਲਾਂ ਹੀ ਕਰਦੇ ਹੋਣ, ਨੈਗੇਟਿਵ ਵਾਈਬ ਦਿੰਦੇ ਹੋਣ ਅਤੇ ਜਦੋਂ ਵੀ ਉਹਨਾਂ ਨੂੰ ਮਿਲੋ ਬਸ ਸਾਰੀ ਦੁਨੀਆ ਦੀਆਂ ਪ੍ਰੋਬਲਮਸ ਦੀ ਗੱਲ ਕਰਨੀ ਹੈ, ਕ੍ਰਿਟਿਸਾਈਜ਼ ਕਰੀ ਜਾਣਾ ਆਪਣੀ ਜ਼ਿੰਦਗੀ ਨੂੰ, ਦੁਨੀਆ ਦੇ ਵਿੱਚ ਕੀ ਹੋ ਰਿਹਾ। ਇੰਨੀ ਨੈਗੇਟਿਵਿਟੀ ਭਰਦੇ ਨੇ ਕਿ ਉਹ ਨੈਗੇਟਿਵ ਫੀਲਿੰਗ, ਉਹ ਨੈਗੇਟਿਵ ਵਾਈਬ ਜਿਹੜੀ ਹੈ ਨਾ, ਉਹ ਬੜੀ ਹੀ ਡਿਪਰੈਸਿੰਗ ਜਿਹੀ ਹੋ ਜਾਂਦੀ ਹੈ ਤੇ ਆਪ ਵੀ ਬੰਦਾ ਡਿਪਰੈਸਡ ਫੀਲ ਕਰਨ ਲੱਗ ਪੈਂਦਾ। ਸੋ ਯਾਰ, ਦੋਸਤ, ਮਿੱਤਰ ਉਹ ਬਣਾਈਏ ਜਿਹੜੇ ਆਪ ਗੁਰੂ ਤੋਂ ਸੇਧ ਲੈ ਕੇ ਆਪਣਾ ਜੀਵਨ ਜਿਉਂਦੇ ਹੋਣ ਤੇ ਸਾਡੇ ਨਾਲ ਜਦੋਂ ਹੋਣ ਉਦੋਂ ਵੀ ਉਸ ਗੁਰੂ ਦੀ ਗੱਲ ਕਰਨ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਪਤਾ ਹੀ ਨਾ ਲੱਗੇ ਕਿ ਸਮਾਂ ਕਿੱਥੇ ਨਿਕਲ ਗਿਆ ਹੈ। ਉਸ ਪਰਮਾਤਮਾ ਤੋਂ, ਉਸ ਗੁਰੂ ਤੋਂ ਸੇਧ ਲੈਂਦੇ ਹੋਏ ਜੀਵਨ ਜਿਉਣ ਦੀ ਸਾਨੂੰ ਵੀ ਉਹ ਜਾਚ ਸਿਖਾਉਣ ਅਤੇ ਉਹ ਗੱਲਬਾਤ ਕਰਨ ਦੇ ਨਾਲ ਇੱਕ ਸਹਾਰਾ ਮਿਲੇ, ਇੱਕ ਆਸਰਾ ਮਿਲੇ, ਆਨੰਦ ਆਵੇ ਅਤੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹੋਏ ਹੀ ਇਸ ਦੁਨੀਆ ਦੇ ਭਵ ਸਾਗਰ ਤੋਂ, ਜਿਹੜਾ ਹੈ ਸੰਸਾਰ ਦਾ ਸਾਗਰ ਹੈ, ਉਸ ਤੋਂ ਨਿਕਲ ਜਾਈਏ, ਉਸ ਤੋਂ ਪਾਰ ਹੋ ਜਾਈਏ। ਐਸੇ ਸੇਵਕਾਂ ਦੀ ਸੰਗਤ ਕਰੀਏ, ਐਸੇ ਯਾਰ ਦੋਸਤ ਬਣਾਈਏ, ਐਸੇ ਮਿੱਤਰ ਬਣਾਈਏ ਜਿਹੜੇ ਸਾਨੂੰ ਗੁਰੂ ਦੇ ਨਾਲ ਜੋੜਨ, ਜਿਹੜੇ ਸਾਨੂੰ ਗੁਰੂ ਦੇ ਹੋਰ ਨਜ਼ਦੀਕ ਲੈ ਕੇ ਆਉਣ, ਤਾਂ ਕਿ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਇੱਕਦਮ ਆਨੰਦ ਦੇ ਨਾਲ ਭਰ ਜਾਵੇ।